ਉਹ ਕਨੇਡੀਅਨ ਜੱਟ ਨੇ ਕੀਤੀ ਖੋਜ, ਸਾਰੀ ਜ਼ਿੰਦਗੀ ਕਰਿਓ ਮੌਜ। DNA ਜੇ ਹੋਇਆ ਖਰਾਬ, 100 ਬਿਮਾਰੀਆਂ ਦਾ ਇੱਕੋ ਇਲਾਜ। ਗਊ ਮੂਤਰ ਪੀਓ ਜੀ, ਗਊ ਮੂਤਰ ਪੀਓ, ਹੋ ਗਊ ਮੂਤਰ ਪੀਓ, ਆਰਾਮ ਨਾਲ ਜੀਓ। ਹੋ ਕੰਮ ਧੰਦੇ ਸਾਰੇ ਕਰ ਦਿਓ ਬੰਦ, ਭਾਂਡੇ ਮਾਂਜੇ ਪਰਮਾਨੰਦ। ਜਨਾਨੀਆਂ ਦਾ ਕਿਆ ਰਹਿ ਗਿਆ ਕੰਮ, ਸਾਰੇ ਖਾਲੀ ਭਾਂਡੇ ਖੜਕਾਓ। ਦੇਸ਼ ਵਿੱਚ ਨਵੀਂ ਕ੍ਰਾਂਤੀ ਲਿਆਓ, ਛੜਿਆਂ ਦਾ ਹੁਣ ਆਇਆ ਰਾਜ। 100 ਬਿਮਾਰੀਆਂ ਦਾ ਇੱਕੋ ਇਲਾਜ, ਗਊ ਮੂਤਰ ਪੀਓ ਜੀ, ਗਊ ਮੂਤਰ ਪੀਓ, ਹੋ ਗਊ ਮੂਤਰ ਪੀਓ, ਆਰਾਮ ਨਾਲ ਜੀਓ। ਹੋ ਕਨੇਡੀਅਨ ਜੱਟ ਨੇ ਬਣਾਇਆ ਕਾਕਟੇਲ, ਸਾਰੇ ਡਾਕਟਰ ਹੋ ਗਏ ਫੇਲ। ਆਪਾਂ ਹੁਣ ਬਣਨਾ ਨਵੇਂ ਸਰਤਾਜ, ਆਪਾਂ ਹੁਣ ਬਣਨਾ ਨਵੇਂ ਸਰਤਾਜ। 100 ਬਿਮਾਰੀਆਂ ਦਾ ਇੱਕੋ ਹੀ ਇਲਾਜ, ਗਊ ਮੂਤਰ ਪੀਓ ਜੀ, ਗਊ ਮੂਤਰ ਪੀਓ, ਹੋ ਗਊ ਮੂਤਰ ਪੀਓ, ਆਰਾਮ ਨਾਲ ਜੀਓ। ਸਕੂਲ ਵਿੱਚ ਪੜ੍ਹਾਉਂਦਾ ਹੁੰਦਾ ਸੀ ਮਾਸਟਰ, ਸਾਰਾ ਇੱਕੋ ਹੀ ਬਣਾਣਾ ਰਾਸ਼ਟਰ। ਐਵੇਂ ਕਿਉਂ ਕਰਦੇ ਫਿਰਦੇ ਇਤਰਾਜ਼, 100 ਬਿਮਾਰੀਆਂ ਦਾ ਇੱਕੋ ਹੀ ਇਲਾਜ। ਓ ਗਊ ਮੂਤਰ ਪੀਓ ਜੀ, ਗਊ ਮੂਤਰ ਪੀਓ, ਓ ਗਊ ਮੂਤਰ ਪੀਓ, ਆਰਾਮ ਨਾਲ ਜੀਓ। ਓ ਗੱਲ ਨਾ ਸਮਝਿਓ ਊਟ ਪਟਾਂਗ, ਕਨੇਡੀਅਨ ਜੱਟ ਨੇ ਬਣਾਇਆ ਸਾਂਗ। ਗੱਲ ਨਾ ਸਮਝਿਓ ਊਟ ਪਟਾਂਗ, ਕਨੇਡੀਅਨ ਜੱਟ ਨੇ ਬਣਾਇਆ ਸਾਂਗ। ਗਾਲਾਂ ਕੱਢਣ ਤੋਂ ਆ ਜਾਓ ਬਾਜ਼, 100 ਬਿਮਾਰੀਆਂ ਦਾ ਇੱਕੋ ਹੀ ਇਲਾਜ। ਗਊ ਮੂਤਰ ਪੀਓ ਜੀ, ਗਊ ਮੂਤਰ ਪੀਓ, ਓ ਗਊ ਮੂਤਰ ਪੀਓ, ਆਰਾਮ ਨਾਲ ਜੀਓ। ਦੋਸਤੋ, ਆਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਨਾ, ਅਸੀਂ ਇਹ ਵਹਿਮਾਂ ਭਰਮਾਂ ਤੋਂ ਦੂਰ ਕਰਨ ਲਈ ਕੀਤੀ ਹੈ ਵੀ ਜਿਹੜੇ ਆ ਚੇਲੇ ਤਾਂਤਰਿਕ ਲੋਕਾਂ ਨੂੰ ਲੁੱਟਦੇ ਐ, ਗੁੰਮਰਾਹ ਕਰਦੇ ਐ। ਆਹ ਔਰਤ ਨਾ ਜਿਹੜਾ ਇੱਕ ਉਹ ਸੱਚੀ ਡਾਂਸ ਕਰ ਰਹੀ ਹੈ, ਡਰਾਮਾ ਕਰ ਰਹੀ ਹੈ, ਇਹ ਬੜਾ ਫਨੀ ਹੈ। ਮੇਰੇ ਯਾਰ ਦੋਸਤ ਮੇਰੇ ਕੋਲ ਆਉਂਦੇ ਹੁੰਦੇ ਸੀ, ਇਹ ਨਾ ਹਵਾ ਚੜ੍ਹਾ ਕੇ ਬਹਿ ਜਾਂਦੀ ਸੀ, ਚੰਗੇ ਭਲੇ ਨਾ ਲੋਕ ਭੱਜ ਜਾਂਦੇ ਸੀ। ਅੱਜ ਕੀ ਹੋਇਆ, ਅਸੀਂ ਬੈਠੇ ਫਨ ਕਰ ਰਹੇ ਸੀ ਕੋਈ, ਇਹਨੇ ਆਪਣਾ ਡਰਾਮਾ ਸ਼ੁਰੂ ਕਰਤਾ। ਮੈਂ ਆਪਣੇ ਦੋਸਤ ਨੂੰ ਕਿਹਾ, ਬਿੱਕਰ ਸਿੰਘ ਮਝੇੜ, ਮੈਂ ਕਿਹਾ ਜੀ ਵੀ ਆਹ ਯਾਰ ਅੱਜ ਵੀਡੀਓ ਬਣਾ, ਇਹਦਾ ਪਰਦਾ ਅਸੀਂ ਉਘਾੜਦੇ ਹਾਂ। ਸੋ ਅਸੀਂ ਉਹਦੇ ਕੋਲ ਜਾ ਕੇ ਬੈਠ ਗਏ, ਉਹਨੂੰ ਸਵਾਲ ਜਵਾਬ ਲੱਗ ਗਏ ਕਰਨ। ਉਹ ਸਾਡੇ ਸਵਾਲ ਜਵਾਬ ਦਾ ਜਵਾਬ ਨਾ ਦੇਵੇ ਤੇ ਹੱਸਣ ਲੱਗ ਗਈ। ਉਹਨੂੰ ਇਹ ਜੱਜਮੈਂਟ ਹੋ ਗਈ ਹੈ ਵੀ ਮੇਰੀ ਵੀਡੀਓ ਬਣ ਰਹੀ ਹੈ। ਉਹਨੇ ਸਾਰਾ ਕੁਝ ਬੰਦ ਕਰਕੇ ਨਾ ਇੱਥੋਂ ਚਲੀ ਗਈ। ਮਤਲਬ ਉਹਦੇ ਪੱਲੇ ਕੱਖ ਨਹੀਂ ਸੀ। ਮੈਂ ਨਾ 14 ਸਾਲ ਡਰਦਾ ਰਿਹਾ ਵੀ ਯਾਰ ਸੱਚੀਂ ਕਿਤੇ ਆਹ ਇਹ ਹਵਾ ਆਉਂਦੀ ਹੈ ਵੀ ਮੈਨੂੰ ਕੁਝ ਹੋ ਨਾ ਜਾਵੇ। ਅੱਜ ਅਸੀਂ ਹੌਸਲਾ ਜਿਹਾ ਕਰਕੇ ਨਾ ਜਿੱਦਾਂ ਕਹਿੰਦੇ ਘੁੱਟ ਜਿਹਾ ਭਰ ਕੇ ਨਾ ਕੌੜਾ, ਤੇ ਬਸ ਇਹ ਆਹ ਚੈੱਕ ਕਰਨਾ ਸ਼ੁਰੂ ਕਰਤਾ। ਸੋ ਵੀਰੋ, ਵਹਿਮਾਂ ਭਰਮਾਂ ਦੇ ਵਿੱਚ ਨਾ ਪਿਆ ਕਰੋ। ਸਾਡੇ ਗੁਰੂ ਸਾਹਿਬ ਸਾਰੇ ਵਹਿਮਾਂ ਭਰਮਾਂ ਚੋਂ ਸਾਨੂੰ ਕੱਢ ਕੇ ਗਏ। ਅੱਜ ਲੋਕ ਧਰਮ ਦੇ ਨਾਂ ਦੇ ਉੱਤੇ ਸਾਨੂੰ ਕਿਹੜੇ ਪਾਸੇ ਨੂੰ ਲੈ ਕੇ ਜਾ ਰਹੇ ਆ। ਸਾਡੇ ਉਹ ਮੇਨ ਗਾਣੇ ਦਾ ਮੋਟਿਵ ਵੀ ਇਹੀ ਹੈ, ਗਊ ਮੂਤਰ ਪੀਓ ਜੀ, ਗਊ ਮੂਤਰ ਪੀਓ, ਆਰਾਮ ਨਾਲ ਜੀਓ। ਵੀਰੋ, ਮੈਂ ਇਹ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਿੱਦਣ ਨਾਦਰ ਸ਼ਾਹ ਸੋਮਨਾਥ ਮੰਦਿਰ ਦੇ ਦਰਵਾਜ਼ੇ ਵੀ ਪੁੱਟ ਕੇ ਲੈ ਕੇ ਗਿਆ ਸੀ, ਉੱਦਣ ਵੀ ਇਹ ਆਹੀ ਗਾਉਂਦੇ ਰਹੇ, ਉਹ ਆਰਾਮ ਨਾਲ ਲੁੱਟ ਕੇ ਲੈ ਗਿਆ ਵੀ ਗਊ ਮੂਤਰ ਪੀਓ ਜੀ, ਗਊ ਮੂਤਰ ਪੀਓ, ਆਰਾਮ ਨਾਲ ਜੀਓ। ਸੋ ਵੀਰੋ, ਅੱਜ ਸਾਡੇ ਧਰਮ ਦੇ ਉੱਤੇ ਵੀ ਅਟੈਕ ਹੋ ਰਹੇ ਆ। ਇਸ ਚੀਜ਼ ਤੋਂ ਸਾਨੂੰ ਅਲਰਟ ਰਹਿਣਾ ਚਾਹੀਦਾ ਹੈ। ਕਿਸੇ ਨੂੰ ਗਾਲਾਂ ਨਾ ਕੱਢਿਆ ਕਰੋ, ਉਹਨਾਂ ਨੂੰ ਜਵਾਬ ਉਹਨਾਂ ਦੀ ਭਾਸ਼ਾ 'ਚ ਦਿਆ ਕਰੋ, ਠੀਕ ਹੈ ਨਾ? ਇਸੇ ਗੱਲ ਕਰਕੇ ਇਹ ਮੁਗਲ 300 ਸਾਲ, 200 ਸਾਲ ਰਾਜ ਕਰਕੇ ਗਏ। ਇਹ ਬਸ ਇੱਕੋ ਹੀ ਗਾਣਾ ਗਾਉਂਦੇ ਰਹੇ, ਗਊ ਮੂਤਰ ਪੀਓ ਜੀ, ਗਊ ਮੂਤਰ ਪੀਓ, ਆਰਾਮ ਨਾਲ ਜੀਓ। ਵੀਰੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਇਹ ਇੱਕ ਮੈਸੇਜ ਹੈ। ਮੈਂ ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਤੋਂ ਮਾਫੀ ਮੰਗਦਾ। ਬਾਈ, ਆਹ ਜਿਹੜੀ ਗੱਲ ਹੈ ਨਾ, ਇਹਨੂੰ ਊਟ ਪਟਾਂਗ ਨਾ ਸਮਝਿਓ। ਇਹ ਨਾ ਸਾਡੇ ਚੈਨਲ ਦਾ ਨਾਂ ਹੈ, ਇਹਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਅਸੀਂ ਨਾ ਤੁਹਾਨੂੰ ਸਾਇੰਟੀਫਿਕ ਢੰਗ ਦੇ ਨਾਲ ਇਹ ਦੱਸਾਂਗੇ, ਵਹਿਮਾਂ ਭਰਮਾਂ ਦੇ ਵਿੱਚੋਂ ਕੱਢਾਂਗੇ।